ਸਲੋ ਡਾਊਨ ਬਹੁਤ ਜ਼ਿਆਦਾ ਹੋਈ ਹੋਈ ਹੈ। ਜਿਹੜੀ ਵੀ ਕੰਪਨੀ ਹੈਗੀ ਆ, ਉਹ ਚਾਲੀ, ਪੰਜਾਹ, ਸੱਠ ਇੰਨੇ ਇਸ ਪਰਸੈਂਟ ਦੇ ਉੱਤੇ ਕੰਮ ਕਰ ਰਹੇ, ਪਰ ਸ਼ਾਰਟੇਜ ਮਾਰਕੀਟ 'ਚ ਹੋਈ ਹੋਈ ਹੈ, ਕਿਉਂਕਿ ਹਾਲੇ ਵੀ ਕਿਸੇ ਨੂੰ ਪਤਾ ਨਹੀਂ ਵੀ ਹੋਰ ਰੇਟ ਵਧਣਗੇ ਕਿ ਨਹੀਂ ਵਧਣਗੇ। ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਚੱਲਦੀ ਪਈ ਆ ਇੰਡਸਟਰੀ ਦੇ ਵਿੱਚ, ਉਹ ਹੈਗੀ ਆ ਵੀ ਸਲੋ ਡਾਊਨ ਬਹੁਤ ਜ਼ਿਆਦਾ ਹੋਈ ਹੋਈ ਆ। ਜਿਹੜੀ ਵੀ ਕੰਪਨੀ ਹੈਗੀ ਆ, ਉਹ ਚਾਲੀ, ਪੰਜਾਹ, ਸੱਠ ਇੰਨੇ ਇਸ ਪਰਸੈਂਟ ਦੇ ਉੱਤੇ ਕੰਮ ਕਰ ਰਹੇ, ਮਤਲਬ ਉਹਨਾਂ ਦੀ ਪ੍ਰੋਡਕਸ਼ਨ ਲਾਈਨ ਜਿਹੜੀ ਆ ਉਹ ਚਾਲੀ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਡਾਊਨ ਹੋਈ ਹੋਈ ਹੈ। ਔਰ ਵਰਕਰ ਵੀ ਬਹੁਤ ਜਿਹੜੇ ਹੈਗੇ ਆ, ਉਹ ਆਪਣੇ ਆਪਣੀਆਂ ਸਟੇਟਾਂ ਨੂੰ ਚਲੇ ਗਏ, ਕਿਉਂਕਿ ਇੱਕ ਤਾਂ ਇਲੈਕਸ਼ਨ ਦਾ ਮਾਹੌਲ ਬਣ ਗਿਆ ਅਤੇ ਇਸ ਮਾਹੌਲ ਦੇ ਵਿੱਚ ਹਰ ਬੰਦਾ ਜਿਹੜਾ ਇਹੀ ਸੋਚਦਾ ਹੁੰਦਾ ਵੀ ਮੈਂ ਆਪਣੇ ਏਰੀਏ 'ਚ ਜਾਵਾਂ ਜਿੱਥੇ ਮੇਰੀ ਵੋਟ ਹੈਗੀ ਆ, ਕਿਉਂਕਿ ਉੱਥੇ ਜਿਹੜੀਆਂ ਵੀ ਪਾਰਟੀਜ਼ ਹੁੰਦੀਆਂ ਉਹ ਆਮ ਬੰਦਿਆਂ ਨੂੰ ਕੁਛ ਨਾ ਕੁਛ ਵੰਡਦੀਆਂ ਨੇ, ਕੁਛ ਦਿੰਦੀਆਂ ਨੇ, ਕਿਉਂਕਿ ਉਹ ਲੁਭਾਉਂਦੇ ਨੇ ਵੀ ਸਾਨੂੰ ਵੋਟ ਆਇਓ ਤੁਸੀਂ ਸਾਡੇ ਕਰੋ। ਇਸ ਕਰਕੇ ਉਹ ਇਹ ਵੀ ਉਹ ਵੀ ਪ੍ਰੋਬਲਮ ਇੰਡਸਟਰੀ ਦੇ ਉੱਤੇ ਚੱਲਦੀ ਪਈ ਆ। ਔਰ ਹੁਣ ਜਿਹੜੀ ਆ ਪਿਛਲੇ ਹਫਤੇ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆਈ ਆ, ਉਹ ਇਹ ਆਈ ਆ ਕਿ ਇੱਕਦਮ ਜਿਹੜੇ ਰਾਅ ਮਟੀਰੀਅਲ ਦੇ ਰੇਟ ਸੀਗੇ ਉਹ ਤਿੰਨ ਹਜ਼ਾਰ ਤੋਂ ਲੈ ਕੇ ਪੰਜ ਛੇ ਹਜ਼ਾਰ ਰੁਪਏ ਤੱਕ ਸ਼ੂਟ ਅਪ ਹੋ ਗਏ ਨੇ। ਉਹ ਜਿੰਨੀ ਵੀ ਪ੍ਰੋਡਕਸ਼ਨ ਅਸੀਂ ਕਰਨੀ ਹੁੰਦੀ ਆ ਜਾਂ ਜਿਹੜੇ ਵੀ ਸਾਡੇ ਕੋਲ ਆਰਡਰ ਆਏ ਹੁੰਦੇ ਆ, ਉਹ ਅਸੀਂ ਆਪਣਾ ਸਿਸਟਮ ਬਣਾ ਕੇ ਲਿਆਂਦਾ ਵੀ ਇੰਨੇ ਸਾਡੇ ਕੋਲ ਆਰਡਰ ਆਏ ਆ, ਉਹਦਾ ਅਸੀਂ ਇੰਨਾ ਮਟੀਰੀਅਲ ਲਵਾਂਗੇ ਅਤੇ ਬਣਾਵਾਂਗੇ, ਔਰ ਉਹਨੂੰ ਲੈ ਕੇ ਪ੍ਰੋਸੈਸ ਕਰਕੇ ਮਾਲ ਭੇਜਣ ਨੂੰ ਘੱਟ ਤੋਂ ਘੱਟ ਦਸ ਪੰਦਰਾਂ ਦਿਨ, ਵੀਹ ਦਿਨ, ਪੱਚੀ ਦਿਨ ਦਾ ਟਾਈਮ ਲੱਗਦਾ ਆ। ਉਹੀ ਕਰਨਾ ਚਾਹੇ ਜੇ ਐਕਸਪੋਰਟ ਕਰਨੀ ਆ ਤਾਂ ਉਹਦਾ ਤਾਂ ਕਿਉਂਕਿ ਉਹਦੀ ਕੁਆਂਟਿਟੀ ਜ਼ਿਆਦਾ ਹੁੰਦੀ ਆ, ਉਹਦਾ ਟਾਈਮ ਜ਼ਿਆਦਾ ਲੱਗਦਾ। ਜਿਹੜੇ ਲੋਕਲ ਆਰਡਰ ਹੁੰਦੇ ਆ ਉਹਨੂੰ ਵੀ ਜਿਹੜੇ ਆ ਦੋ ਤੋਂ ਤਿੰਨ ਹਫ਼ਤੇ ਲੱਗਦੇ ਆ ਸਾਨੂੰ ਪ੍ਰੋਕਿਉਰ ਕਰਕੇ ਔਰ ਸਾਰਾ ਬਣਾ ਕੇ ਭੇਜਣ ਨੂੰ। ਉਹ ਜਦੋਂ ਇੱਕਦਮ ਕੋਈ ਇੱਦਾਂ ਮਟੀਰੀਅਲ ਸ਼ੂਟ ਅਪ ਕਰ ਜਾਂਦੇ ਆ ਅਤੇ ਉਹਦੇ ਨਾਲ ਜਿਹੜੀ ਪ੍ਰੋਡਕਸ਼ਨ ਜਿਹੜੀ ਆ ਫਰ ਸਫਰ ਕਰਦੀ ਆ, ਮਾਲ ਦੀ ਅਵੇਲੇਬਿਲਟੀ ਵੀ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਇੱਕ ਫਨੋਮਨਾ ਬਣਿਆ ਆ ਵੀ ਜਦੋਂ ਵੀ ਕਿਸੇ ਚੀਜ਼ ਦੇ ਰੇਟ ਵਧਣੇ ਹੁੰਦੇ ਆ ਤਾਂ ਉਹਦੀ ਮਾਰਕੀਟ ਦੀ ਸ਼ੋਰਟੇਜ ਹੋ ਜਾਂਦੀ ਹੈ। ਹੁਣ ਪਿਛਲੇ ਥੋੜ੍ਹੇ ਦਿਨਾਂ ਤੋਂ ਮਾਰਕੀਟ ਦੇ ਵਿੱਚ ਸ਼ੋਰਟੇਜ ਵੀ ਸੀਗੀ, ਉਹ ਤੋਂ ਲੱਗਦਾ ਸੀ ਵੀ ਕੁਝ ਨਾ ਕੁਛ ਹੋਊਗਾ, ਕਿਉਂਕਿ ਇਲੈਕਸ਼ਨ ਦਾ ਟਾਈਮ ਹੈ, ਹਰ ਜਿਹੜੇ ਗੌਰਮੈਂਟ ਦੇ ਜਿਹੜੇ ਬੰਦੇ ਆ ਉਹ ਸਾਰੇ ਉੱਧਰ ਨੂੰ ਹੋਏ ਆ ਫਿਕਸ, ਉਹ ਉੱਧਰ ਲੱਗੇ ਹੋਏ ਆ, ਔਰ ਕਈ ਕੰਪਨੀਆਂ ਇਸ ਚੀਜ਼ ਦਾ ਨਜਾਇਜ਼ ਫਾਇਦਾ ਉਠਾਉਣ ਕਰਕੇ ਵੀ ਇਸ ਵੇਲੇ ਉਹ ਰੇਟ ਵਧਾ ਦਿੰਦੇ ਆ। ਕਿਉਂ ਵਧਾਉਂਦੇ ਆ ਇਹ ਤਾਂ ਸਾਰੇ ਤੁਹਾਨੂੰ ਆਪਣਾ ਕਹੀਏ ਵੀ ਹੁਣ ਇਹ ਤਾਂ ਜਾਂ ਤਾਂ ਉਹਨਾਂ ਨੂੰ ਪਤਾ ਆ ਅਤੇ ਜਾਂ ਜਿਹੜੇ ਸਰਕਾਰ ਦੇ ਅਫਸਰ ਹੈਗੇ ਉਹਨਾਂ ਨੂੰ ਦੇਖਣਾ ਚਾਹੀਦਾ। ਕਿਉਂ ਅਸੀਂ ਬਹੁਤ ਵਾਰ ਗੌਰਮੈਂਟ ਦੇ ਆਫਿਸਿਸ ਦੇ ਵਿੱਚ ਜਾ ਕੇ ਜਦੋਂ ਅਸੀਂ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਇਹ ਕਹਿੰਦੇ ਵੀ ਇਹ ਇੱਕ ਰੈਗੂਲੇਟਰੀ ਕਮਿਸ਼ਨ ਬਣਾਓ, ਇਹਦੇ 'ਤੇ ਕੁਛ ਜਿੱਦਾਂ ਪਹਿਲਾਂ ਹੁੰਦਾ ਸੀ ਵੀ ਸਾਲ ਦੇ ਵਿੱਚ ਦੋ ਜਾਂ ਤਿੰਨ ਵਾਰ ਕਿਤੇ ਕੋਈ ਰੇਟ ਵਗੈਰਾ ਚੇਂਜ ਹੁੰਦੇ ਹੁੰਦੇ ਸੀ, ਪਰ ਹੁਣ ਜਿਹੜਾ ਹੈਗਾ ਇਹ ਇੱਦਾਂ ਦੀ ਟ੍ਰੇਡਿੰਗ ਹੋ ਗਈ ਆ ਵੀ ਸਵੇਰੇ ਕੁਛ ਰੇਟ ਆ, ਦੁਪਹਿਰੇ ਕੁਛ ਆ, ਰਾਤੀ ਕੁਛ ਹੈ। ਔਰ ਇੱਕ ਸਭ ਤੋਂ ਵੱਡਾ ਜਿਹੜਾ ਪ੍ਰੋਬਲਮ ਆ, ਉਹ ਇੱਕ ਐਸ ਐਮ ਐਸ ਸਿਸਟਮ ਜਿਹਾ ਚੱਲਦਾ ਪਿਆ ਇਹਨਾਂ ਦਾ, ਜਿਹੜਾ ਆਪਣੀ ਲੋਕਲ ਪ੍ਰੋਡਕਸ਼ਨ, ਜਿੱਦਾਂ ਆਪਣਾ ਮੰਡੀ ਗੋਬਿੰਦਗੜ੍ਹ ਹੈਗਾ, ਕਾਫੀ ਵੱਡੀ ਇਹ ਮੰਡੀ ਹੈ ਲੋਹੇ ਦੀ ਔਰ ਬਹੁਤ ਜ਼ਿਆਦਾ ਰਾਅ ਮਟੀਰੀਅਲ ਜਿਹੜਾ ਇੱਥੋਂ ਆਉਂਦਾ ਹੈ, ਜਿਹੜੀ ਆਮ ਇੰਡਸਟਰੀ ਯੂਜ਼ ਕਰਦੀ। ਜਿਹੜੇ ਸਪੈਸ਼ਲ ਸਟੀਲ ਨੇ ਉਹ ਅਸੀਂ ਮੇਨ ਪ੍ਰੋਡਿਊਸਰਸ ਦੇ ਲੈਂਦੇ ਹਾਂ, ਔਰ ਜਿਹੜੇ ਲੋਕਲ ਕਈ ਚੀਜ਼ਾਂ ਨੇ ਉਹ ਜਿਹੜੀਆਂ ਲੋਕਲ ਇੰਡਸਟਰੀ ਜਿਹੜੀ ਇੱਥੇ ਬਣਦੀ ਹੈ ਇਹਦੇ ਤੋਂ ਬਣਾਉਂਦੇ ਆ, ਉਹਦੇ ਵਿੱਚ ਵੀ ਜਿਹੜਾ ਹੈਗਾ ਰੇਟ ਪੰਜ ਹਜ਼ਾਰ ਰੁਪਏ ਤੱਕ ਦੇ ਚੇਂਜਿਸ ਆ ਗਈਆਂ, ਕਿਉਂਕਿ ਜਦੋਂ ਮੇਨ ਪ੍ਰੋਡਿਊਸਰ ਵਧਾ ਦਿੰਦਾ ਤਾਂ ਇਹ ਵੀ ਵਧਾ ਦਿੰਦੇ ਆ। ਔਰ ਸ਼ਾਰਟੇਜ ਮਾਰਕੀਟ 'ਚ ਹੋਈ ਹੋਈ ਆ, ਕਿਉਂਕਿ ਹਾਲੇ ਵੀ ਕਿਸੇ ਨੂੰ ਪਤਾ ਨਹੀਂ ਵੀ ਹੋਰ ਰੇਟ ਵਧਣਗੇ ਕਿ ਨਹੀਂ ਵਧਣਗੇ। ਜੇ ਤੁਸੀਂ ਦਸ ਟਨ ਦਾ ਆਰਡਰ ਦਿੰਦੇ ਹੋ, ਕਹਿੰਦੇ ਜੀ ਅੱਜ ਤਾਂ ਸਾਡੇ ਕੋਲ ਪੰਜ ਟਨ ਨਹੀਂ ਹੈਗਾ, ਤੁਸੀਂ ਇਹ ਤਾਂ ਇਸ ਭਾਅ ਚੱਕਣਾ ਚੱਕ ਲਓ, ਅਤੇ ਸਾਨੂੰ ਸ਼ਾਮ ਨੂੰ ਨਹੀਂ ਪਤਾ ਵੀ ਸ਼ਾਮ ਨੂੰ ਪੰਜ ਵਜੇ ਇਹ ਮਿਲੇਗਾ ਜਾਂ ਇਹ ਤੋਂ ਰੇਟ ਹੋਰ ਵੱਧ ਜਾਏਗਾ ਜਾਂ ਕੀ ਹੋਏਗਾ। ਇਸ ਕਰਕੇ ਕੰਮ ਜਿਹੜਾ ਚਲਾਉਣਾ ਆ ਇੱਕ ਇੰਡਸਟਰੀਲਿਸਟ ਵਾਸਤੇ ਬਹੁਤ ਮੁਸ਼ਕਿਲ ਹੋਇਆ ਆ ਵੀ ਮੈਂ ਕਿੱਦਾਂ ਚਲਾਵਾਂ ਔਰ ਕਿੱਦਾਂ ਆਪਣੇ ਜਿਹੜੇ ਆਰਡਰ ਜਿਹੜੇ ਮੈਂ ਲਏ ਹੋਏ ਆ ਪੂਰੇ ਕਰਾਂਗਾ।
ਸਰ, ਅ, ਜਿੱਦਾਂ ਕਿ ਅ, ਸਟੀਲ ਦੀਆਂ ਕੀਮਤਾਂ ਦੇ ਵਿੱਚ ਇਜ਼ਾਫਾ ਹੋਇਆ, ਸੋ ਸਾਈਕਲ ਪਾਰਟਸ ਤੇ ਸਾਈਕਲ ਬਹੁਤ ਵੱਡੇ ਪੱਧਰ ਤੇ ਲੁਧਿਆਣਾ ਦੇ ਵਿੱਚ ਬਣਦੀਆਂ ਨੇ, ਏਸ਼ੀਆ 'ਚ ਸਭ ਤੋਂ ਲੰਬ- ਆਪਾਂ ਹੈਗੇ ਆ, ਪਰ ਲੱਗਦਾ ਵੀ ਇਹ- ਇਸ ਤੇ ਵੀ ਇਸ ਚੀਜ਼ ਦਾ ਅਸਰ ਪੈ ਸਕਦਾ, ਕੀਮਤਾਂ ਵੱਧ ਸਕਦੀਆਂ ਨੇ ਜੇਕਰ ਸਟੀਲ ਦੀ ਕੀਮਤ ਇੱਦਾਂ ਹੀ ਵਧੀ?
ਦੇਖੋ, ਇਹ ਤਾਂ ਹਮੇਸ਼ਾ ਹੀ ਆ, ਕਿਉਂਕਿ ਜਿਹੜੀ ਵੀ ਚੀਜ਼ ਬਣਦੀ ਆ ਉਹਦਾ ਇੱਕ ਰਾਅ ਮਟੀਰੀਅਲ ਹੁੰਦੇ ਆ। ਉਹ ਜੇ ਆਪਾਂ ਸਾਈਕਲ ਬਣਾਉਣਾ ਤਾਂ ਸਾਈਕਲ ਦੇ ਵਿੱਚ ਤੁਸੀਂ ਦੇਖੋ ਇੱਕ ਲੋਹਾ ਹੈ ਸਾਡਾ ਰਾਅ ਮਟੀਰੀਅਲ, ਦੂਜਾ ਰਾਅ ਮਟੀਰੀਅਲ ਸਾਡਾ ਬਿਜਲੀ ਹੈ, ਕਿਉਂਕਿ ਜਿਹਦੇ ਨਾਲ ਸਾਡੀ ਮਸ਼ੀਨਰੀ ਜਾਂ ਸਾਡੀ ਫੈਕਟਰੀ ਚੱਲਣੀ ਹੈ। ਜਦੋਂ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚੋਂ ਕਿਸੇ ਚੀਜ਼ ਦਾ ਵੀ ਫਰਕ ਆਏਗਾ ਤਾਂ ਉਹਦਾ ਇੰਪੈਕਟ ਜਿਹੜਾ ਹੈ ਫਾਈਨਲ ਪ੍ਰੋਡਕਟ ਦੇ ਉੱਤੇ ਪੈਂਦਾ ਆ। ਔਰ ਉਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਇਸ ਵੇਲੇ ਜਿਹੜੇ ਅਸੀਂ ਔਡਰ ਲਏ ਹੋਏ ਆ ਜਾਂ ਸਰਕਾਰ ਦੇ ਵੀ ਕਈ ਵਾਰ ਜਿੱਦਾਂ ਟੈਂਡਰ ਨਿਕਲਦੇ, ਤੁਸੀਂ ਦੇਖਦੇ ਹੋ ਸਰਕਾਰ ਉੱਥੇ ਬੰਦੇ ਨੇ ਪੰਜ ਲੱਖ ਸਾਈਕਲ, ਦਸ ਲੱਖ ਸਾਈਕਲ ਜਾਂ ਚਾਰ ਲੱਖ ਸਾਈਕਲ ਕੋਈ ਸਟੇਟ ਇੱਦਾਂ ਦਿੰਦੀਆਂ ਨੇ, ਉਹ ਜਿਹੜੇ ਔਡਰ ਆਏ ਹੋਏ ਹੁੰਦੇ ਜਦੋਂ ਉਹ ਸਪਲਾਈ ਕਰਨੇ ਆ, ਹੁਣ ਉਹ ਤੁਸੀਂ ਕੈਲਕੂਲੇਸ਼ਨ ਉਹਨੂੰ ਇਸ ਹਿਸਾਬ ਨਾਲ ਕੀਤੀ ਹੋਈ ਆ ਵੀ ਮੈਨੂੰ ਜਿਹੜਾ ਰਾਅ ਮਟੀਰੀਅਲ ਆ ਉਹ ਪੰਜਾਹ ਹਜ਼ਾਰ ਰੁਪਈਏ ਜਾਂ ਸੱਠ ਹਜ਼ਾਰ ਰੁਪਏ ਨਾਲ ਮਿਲਣਾ। ਉਹ ਜਦੋਂ ਪੰਜਾਹ ਜਾਂ ਸੱਠ ਵਾਲਾ ਜਿਹੜਾ ਪੰਜ ਸੱਤ ਹਜ਼ਾਰ ਵੱਧ ਜਾਂਦਾ ਆ ਅਤੇ ਉਹ ਫਿਰ ਤੁਹਾਡੀ ਸਾਰੀ ਕੈਲਕੂਲੇਸ਼ਨ ਜਿਹੜੀ ਆ ਖਤਮ ਹੋ ਜਾਂਦੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਮਾਰਜਨ ਆਫ ਪ੍ਰੋਫਿਟ ਹੈ ਨਾ ਜਿਹੜਾ ਆਪਾਂ ਕਹੀਏ, ਉਹ ਸਿਰਫ ਦੋ ਤਿੰਨ ਪਰਸੈਂਟ ਰਹਿ ਗਿਆ। ਉਹ ਇੱਦਾਂ ਦਾ ਨਹੀਂ ਟਾਈਮ ਹੈ ਵੀ ਉਹ ਪਹਿਲਾਂ ਟਾਈਮ ਹੁੰਦਾ ਸੀ ਵੀ ਜਦੋਂ ਮਾਰਜਨ ਵੀ ਜ਼ਿਆਦਾ ਹੁੰਦੇ ਸੀ ਬੰਦਿਆਂ ਕੋਲ ਅਤੇ ਉਹ ਮਾੜਾ ਮੋਟਾ ਪਤਾ ਨਹੀਂ ਸੀ ਲੱਗਦਾ, ਔਰ ਉਸ ਵੇਲੇ ਉਸ ਵੇਲੇ ਮਟੀਰੀਅਲ ਵੀ ਜਿਹੜੇ ਸੀ ਨਾ ਇੱਕੋ ਜਗ੍ਹਾ ਤੋਂ ਤੁਹਾਨੂੰ ਮਿਲਦੇ ਸੀ ਔਰ ਉਹਦੇ ਰੇਟ ਵੀ ਜਿਹੜੇ ਸਟੇਬਲ ਰਹਿੰਦੇ ਸੀ, ਜਲਦੀ ਕਦੇ ਵੱਧਦੇ ਨਹੀਂ ਸੀ।
ਰਾਅ ਮਟੀਰੀਅਲ ਸਸਤਾ ਹੁੰਦਾ ਸੀ।
ਅੱਜ ਜਿਹੜੇ ਹੈਗੇ ਮਟੀਰੀਅਲ ਤੁਹਾਨੂੰ ਜਿਹੜੇ ਉਹਦੇ ਪਤਾ ਹੀ ਨਹੀਂ ਕਿਸ ਰੇਟ ਵਧਣੇ ਆ, ਔਰ ਉਹ ਨੈਚੁਰਲੀ ਜਦੋਂ ਪਿੱਛੋਂ ਵੱਧ ਕੇ ਆਉਣਗੇ ਤਾਂ ਸਾਡੇ ਅੱਗੇ ਰੇਟ ਵੀ ਵਧਣਗੇ, ਚਾਹੇ ਉਹ ਸਾਈਕਲ ਪਾਰਟਸ ਹੈਗੇ ਆ, ਚਾਹੇ ਉਹ ਆਟੋ ਪਾਰਟਸ ਬਣਨਗੇ, ਚਾਹੇ ਉਹ ਕੋਈ ਉਹਦੇ ਮਸ਼ੀਨਰੀ ਬਣੇ, ਕੁਛ ਵੀ ਬਣੇ, ਉਹ ਸਾਰੀਆਂ ਚੀਜ਼ਾਂ ਦੇ ਉਸੇ ਵੇਲੇ ਉਹਦੇ ਜਿਹੜੇ ਹੈਗੇ ਔਡਰ ਫਰਕ ਰੇਟ ਫਰਕ ਪੈ ਜਾਂਦੇ ਔਰ ਮਹਿੰਗੇ ਹੋ ਜਾਂਦੇ ਆ ਪਾਰਟਸ। ਹੁਣ ਅੱਗੇ ਜਾ ਕੇ ਕੀ ਆਉਂਦਾ ਦੋ ਚਾਰ ਦਿਨ 'ਚ ਹਾਲੇ ਸਾਨੂੰ, ਕਿਉਂਕਿ ਪਿਛਲੇ ਹਫਤੇ ਦੇ ਵਿੱਚ ਜਿਹੜੇ ਰੇਟ ਵਧੇ ਆ, ਹੁਣ ਅੱਜ ਜਿਹੜਾ ਨਵਾਂ ਹਫਤਾ ਸਟਾਰਟ ਹੋਇਆ ਇਹਦੇ 'ਚ ਹੁਣ ਉੱਥੇ ਕੀ ਸਿਨੈਰੀਓ ਆਉਂਦਾ, ਇਹ ਉੱਪਰਲੇ ਪਾਸੇ ਨੂੰ ਜਾਂਦੇ ਆ ਜਾਂ ਕਿ ਥੱਲੇਲੇ ਪਾਸੇ ਨੂੰ ਆਉਂਦੇ ਆ, ਉਹ ਦੇਖ ਕੇ ਸਾਰਾ ਜਿਹੜਾ ਹੈਗਾ ਅਸੀਂ ਫਿਕਸ ਕਰਾਂਗੇ ਵੀ ਆਪਣੇ ਰੇਟ ਵਧਾਉਣੇ ਆ ਜਾਂ ਕੀ ਕਰਨਾ।
ਹਾਂ ਸਰ, ਲੱਗਦਾ ਕਿ ਸਰੀਏ ਦੇ ਵੀ ਫਰਕ ਹੋਊਗਾ? ਆਮ ਲੋਕ ਜਿਹੜੇ ਘਰ ਜਿਹੜਾ ਕਹਿੰਦੇ ਕਿ ਰੋਟੀ ਕਪੜਾ ਔਰ ਮਕਾਨ ਕਿਹਾ ਜਾਂਦਾ ਸੀ ਜ਼ਰੂਰੀ।
ਦੇਖੋ, ਸਰੀਆ ਵੀ ਉਸੇ ਚੀਜ਼ 'ਚੋਂ ਨਾ, ਚਾਹੇ ਅਸੀਂ ਉਹ ਪਲੇਨ ਸਰੀਆ ਲੈ ਕੇ ਉਸੇ ਅਸੀਂ ਪਾਰਟ ਸਾਈਕਲ ਪਾਰਟਸ ਬਣਾ ਲਈਏ, ਅਤੇ ਜਿਹਨੇ ਘਰ ਬਣਾਉਣਾ ਉਹਨੇ ਟੌਰ ਸਟੀਲ ਲੈ ਕੇ ਘਰ ਬਣਾਉਣਾ। ਅਤੇ ਇਹ ਤਾਂ ਤੁਹਾਨੂੰ ਪਤਾ ਵੀ ਬੇਸਿਕ ਜਿਹੜਾ ਉਹਦਾ ਮਟੀਰੀਅਲ ਆ ਉਹ ਤਾਂ ਉਹੀ ਆ ਨਾ, ਬਾਕੀ ਤਾਂ ਉਹਦੀ ਇੱਕ ਫੋਰਮੇਸ਼ਨ ਆ, ਉਹ ਘਰਾਂ ਵਾਸਤੇ ਬਣ ਗਿਆ, ਇੰਡਸਟਰੀਅਲ ਬਣ ਗਿਆ ਜਾਂ ਕਮਰਸ਼ੀਅਲ ਬਣ ਗਿਆ ਜਾਂ ਜਿਹੜਾ ਬਿਲਡਿੰਗ ਵਾਸਤੇ ਬਣ ਗਿਆ, ਹਰ ਚੀਜ਼ 'ਤੇ ਫਰਕ ਪਏਗਾ, ਉਹ ਵੀ ਹੋਏਗਾ। ਕਿਉਂਕਿ ਜਦੋਂ ਤੁਸੀਂ ਮਾਰਕੀਟ 'ਚ ਲੈਣ ਜਾਓਗੇ ਤਾਂ ਉਹਨਾਂ ਨੇ ਤਾਂ ਤੁਹਾਨੂੰ ਇਹੀ ਕਹਿਣਾ ਜੀ ਪਿੱਛੋਂ ਮਾਲ ਮਹਿੰਗਾ ਆ ਰਿਹਾ ਤਾਂ ਅਸੀਂ ਤਾਂ ਟੌਰ ਸਟੀਲ ਇਸ ਭਾਅ ਦੇਵਾਂਗੇ।
ਸਰ, ਇੱਕ ਕੋਡ ਲੱਗਣ ਕਰਕੇ ਵੀ ਲੱਗਦਾ ਵੀ ਜਿੱਦਾਂ ਕੰਮ ਕਰਦੇ ਵੈਸੇ ਹੀ, ਕਿਉਂਕਿ ਜਦੋਂ ਕੋਡ ਲੱਗ ਜਾਂਦਾ ਕੰਮ ਕਾਰ ਘੱਟ ਜਾਂਦਾ, ਕਲਾਇੰਟ ਦੂਰੋਂ ਜਿਹੜੇ ਉਹ ਘੱਟ ਆਉਂਦੇ ਆ, ਆਰਡਰ ਆਉਣੇ ਘੱਟ ਜਾਂਦੇ ਆ, ਸੋ ਇਸ ਦਾ ਵੀ ਇਫੈਕਟ ਕਿਤੇ ਨਾ ਕਿਤੇ ਦੋਨੇ ਚੀਜ਼ਾਂ ਦੀ ਮਾਰ ਹੈ।
ਉਹੀ ਬਿਲਕੁਲ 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 ਹੁੰਦਾ। ਮੈਂ ਤੁਹਾਨੂੰ ਦੱਸਿਆ ਨਾ ਵੀ ਇਸੇ ਕਰਕੇ ਇਲੈਕਸ਼ਨ ਦਾ ਮਾਹੌਲ ਹੋਣ ਕਰਕੇ ਹੀ ਇੱਕ ਤਾਂ ਲੇਬਰ ਆਪਣੇ ਆਪਣੇ ਘਰਾਂ ਨੂੰ ਚਲੇ ਗਈ। ਉਹਨਾਂ ਨੂੰ ਹੁੰਦਾ ਵੀ ਸਾਨੂੰ ਜ਼ਰੂਰ ਕੋਈ ਨਾ ਕੋਈ ਕੰਪਨੀਆਂ ਜਿਹੜੀਆਂ ਜਾਂ ਵੀ ਕੋਈ ਵੀ ਪਾਰਟੀ ਆਏਗੀ ਸਾਨੂੰ ਕੁਛ ਨਾ ਕੁਛ ਪੈਸੇ ਦੇਗੀ, ਕੋਈ ਕੁਛ ਪੈਸੇ ਦਿੰਦੇ ਆ, ਕੋਈ ਮੰਨ ਲਓ ਤਾਂ ਕੋਈ ਦਾਲਾਂ ਸਬਜ਼ੀਆਂ ਇਹ ਉਹ ਰਾਸ਼ਨ ਰੂਸ਼ਨ ਵੰਡਦੇ ਆ, ਕੋਈ ਕੁਛ ਵੰਡਦਾ ਸਾਰੇ, ਹੈ ਨਾ, ਉਹ ਲੈਣ ਜਾਂਦੇ ਆ। ਔਰ ਦੂਸਰਾ ਉਹਦੇ ਕਰਕੇ ਫਿਰ ਜਿਹੜਾ ਮਾਹੌਲ ਲੋਕਾਂ ਦਾ ਧਿਆਨ ਦੂਜੇ ਪਾਸੇ, ਉਹ ਕਹਿੰਦਾ ਯਾਰ ਕੋਈ ਨਹੀਂ ਸਾਈਕਲ ਖਰਾਬ ਹੋਇਆ ਆਪਾਂ ਥੋੜ੍ਹੇ ਦਿਨ ਬਾਅਦ 'ਚ ਕਰਾ ਲਾਂਗੇ ਠੀਕ, ਪਹਿਲਾਂ ਆਪਾਂ ਆਹ ਮਾਹੌਲ ਕੱਢ ਲਈਏ। ਇਸ ਕਰਕੇ ਔਡਰ ਵੀ ਘੱਟ ਜਾਂਦੇ ਆ, ਸਲੋਅ ਹੋ ਜਾਂਦਾ ਸਾਰਾ ਕੁਛ।